ਉਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੈਗਾ, ਜਿਹੜੇ ਵੀ ਅੱਜ ਲੋਕ ਇੱਥੇ ਅਹੁਦੇਦਾਰ ਬਣੇ ਨੇ। ਅਸੀਂ ਪੰਜਾਬੀ 'ਚ ਹੀ ਗੱਲ ਕਰਾਂਗੇ ਕਿਉਂਕਿ ਪੰਜਾਬੀ ਹੈਗੇ ਆ। ਦੂਜੀ ਗੱਲ ਇਹ ਹੈਗੀ ਹੈ ਕਿ ਜਿਸ ਤਰੀਕੇ ਨਾਲ ਸਾਡੇ ਦੇਸ਼ ਦੇ ਵਿੱਚ ਅਸੀਂ ਹਰ ਤਿਉਹਾਰ ਸਾਰੇ ਧਰਮ ਰਲ ਕੇ ਮਿਲ ਕੇ ਮਨਾਉਂਦੇ ਹੈਗੇ ਆ, ਚਾਹੇ ਉਹ ਦੀਵਾਲੀ ਹੋਵੇ ਤੇ ਚਾਹੇ ਦੁਸਹਿਰਾ ਹੋਵੇ ਤੇ ਚਾਹੇ ਹੋਲੀ ਹੋਵੇ, ਰੰਗ ਬਰੰਗੇ ਤਿਉਹਾਰ ਅਸੀਂ ਸਾਰੇ ਜਿਹੜੇ ਹੈਗੇ ਨੇ ਮਿਲ ਕੇ ਮਨਾਉਂਦੇ ਹੈਗੇ ਆ। ਪਰ ਸਾਡੇ ਦੇਸ਼ ਦੇ ਵਿੱਚ ਇੱਕ ਹੋਰ ਤਿਉਹਾਰ ਹੈਗਾ ਜਿਹੜਾ ਕਿ ਅਸੀਂ ਪੰਜ ਸਾਲਾਂ ਬਾਅਦ ਮਨਾਉਂਦੇ ਹੈਗੇ ਹਾਂ, ਔਰ ਉਹ ਤਿਉਹਾਰ ਹੈਗਾ ਇਲੈਕਸ਼ਨ ਦਾ ਤਿਉਹਾਰ। ਪੰਜਾਬ ਦੇ ਵਿੱਚ ਉਹ ਤਿਉਹਾਰ ਜਿਹੜਾ ਹੈਗਾ ਇੱਕ ਜੂਨ ਨੂੰ ਮਨਾਇਆ ਜਾਣਾ ਹੈਗਾ। ਔਰ ਮੈਂ ਤੁਹਾਨੂੰ ਸਾਰਿਆਂ ਨਾਲ ਇੱਕ ਥੋੜ੍ਹਾ ਜਿਹਾ ਰਾਬਤਾ ਕਰਨਾ ਚਾਹੁੰਦਾ ਹੈਗਾ ਕਿ ਜਿਸ ਤਰੀਕੇ ਨਾਲ ਅੱਜ ਕੱਲ੍ਹ ਆਪਾਂ ਦੇਖ ਰਹੇ ਹੈਗੇ ਆ ਕਿ ਤੁਹਾਡੇ ਕੋਲ ਲੋਕ ਆ ਰਹੇ ਨੇ, ਵੋਟ ਮੈਨੂੰ ਪਾਓ, ਵੋਟ ਮੈਨੂੰ ਪਾਓ, ਵੋਟ ਮੈਨੂੰ ਪਾਓ, ਪਰ ਵੋਟ ਦਾ ਅਧਿਕਾਰ ਜਿਹੜਾ ਹੈਗਾ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਰਨਾ ਹੈਗਾ। ਮੈਂ ਤੁਹਾਡੇ ਤੋਂ ਅੱਜ ਇੱਕ ਵਾਅਦਾ ਲੈਣ ਵਾਸਤੇ ਆਇਆ ਹੈਗਾ ਕਿ ਤੁਸੀਂ ਇੱਕ ਜੂਨ ਨੂੰ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਹੈਗਾ, ਤਾਂ ਕਿ ਅਸੀਂ ਜਿਹੜਾ ਹੈਗਾ ਇੱਕ ਇਹੋ ਜਿਹਾ ਨੁਮਾਇੰਦਾ ਚੁਣ ਕੇ ਜਿਹੜਾ ਹੈਗਾ ਦਿੱਲੀ ਭੇਜੀਏ, ਜਿਹੜਾ ਕਿ ਖਾਸ ਕਰਕੇ ਸਾਡਾ ਫਰੀਦਕੋਟ, ਜੇ ਆਪਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਆਪਾਂ ਪਿਛਲੇ ਦਸ ਸਾਲਾਂ ਦੇ ਵਿੱਚ ਦੋ ਐਮਪੀ ਲਿੱਤੇ। ਪਹਿਲਾ ਐਮਪੀ ਪ੍ਰੋਫੈਸਰ ਸਾਧੂ ਸਿੰਘ, ਮੇਰਾ ਖਿਆਲ ਹੈ ਜਿੰਨੇ ਤੇ ਲੋਕ ਇੱਥੇ ਬੈਠੇ ਨੇ ਕੁਛ ਲੋਕ ਹੀ ਉਹਨਾਂ ਨੂੰ ਮਿਲੇ ਹੋਣਗੇ। ਦੂਜਾ ਐਮਪੀ ਅਸੀਂ ਫਿਰ ਲਿੱਤਾ ਮੁਹੰਮਦ ਸਦੀਕ, ਤੇ ਹੁਣ ਅਸੀਂ ਤੀਜਾ ਐਮਪੀ ਫਿਰ ਚੁਣਨ ਜਾ ਰਹੇ ਹੈਗੇ ਆ। ਚੁਣਨਾ ਉਹ ਬੰਦਾ ਹੈਗਾ ਜਿਹੜਾ ਤੁਸੀਂ ਇਹ ਸੋਚੋ ਕਿ ਤੁਹਾਡੀ ਆਵਾਜ਼ ਉਹ ਦਿੱਲੀ ਤੱਕ ਪਹੁੰਚਾ ਸਕੇ। ਇਹ ਨਾ ਹੋਵੇ ਅਸੀਂ ਫਰੀਦਕੋਟ ਵਾਲੇ ਫਿਰ ਜਿਹੜੇ ਹੈਗੇ ਆ ਇੱਥੇ ਬੈਠੇ ਰਹੀਏ। ਔਰ ਐਤਕੀ ਜਿਹੜਾ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਣੀ ਚਾਹਾਂਗਾ ਕਿ ਜਿਹੜੀ ਚੋਣ ਕਮਿਸ਼ਨ ਵੱਲੋਂ ਇੱਕ ਅਪੀਲ ਕੀਤੀ ਜਾ ਰਹੀ ਹੈਗੀ ਹੈ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਬਜ਼ੁਰਗ ਜਿਹਦੀ ਉਮਰ ਪਚਾਸੀ ਸਾਲ ਤੋਂ ਉੱਪਰ ਹੈਗੀ ਹੈ, ਉਹਦੀ ਵੋਟ ਤੁਸੀਂ ਘਰ ਵੀ ਪਵਾ ਸਕਦੇ ਹੋ। ਆਪਣੇ ਬੀ ਐਲ ਓ ਨੂੰ ਕਹੋ ਫਾਰਮ ਭਰੋ ਔਰ ਉਹਦੀ ਵੋਟ ਜਿਹੜੀ ਹੈਗੀ ਆ ਘਰੇ ਪਵਾਓ, ਪਰ ਵੋਟ ਜ਼ਰੂਰ ਪਾਓ। ਤੁਹਾਨੂੰ ਕੋਈ ਉਮੀਦਵਾਰ ਨਹੀਂ ਚੰਗਾ ਲੱਗਦਾ, ਨੋਟਾ ਦਬਾ ਦਿਓ। ਸੋ ਮੈਂ ਕੁਝ ਲੋਕਾਂ ਨਾਲ ਵਾਅਦੇ ਲੈਣੇ ਲੋਕਾਂ ਤੋਂ ਕੁਝ। ਨਵੀਨ ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਵਾਅਦਾ ਲੈਣਾ, ਕੀ ਤੁਸੀਂ ਵੋਟ ਦਾ ਸਹੀ ਇਸਤੇਮਾਲ ਕਰੋਗੇ?
ਬਿਲਕੁਲ ਜੀ, ਬਿਲਕੁਲ, ਹੰਡਰਡ ਪਰਸੈਂਟ ਸਹੀ ਕਰਾਂਗੇ ਜੀ।
ਹਾਂ ਹਾਂਜੀ ਭਾਜੀ, ਤੁਸੀਂ
ਹਾਂਜੀ, ਬਿਲਕੁਲ ਜੀ, ਹੰਡਰਡ ਪਰਸੈਂਟ ਸਹੀ ਕਰਾਂਗੇ ਵੋਟ ਦਾ ਇਸਤੇਮਾਲ ਆਪਣੀ ਮਰਜ਼ੀ ਨਾਲ, ਜ਼ਰੂਰ ਜ਼ਰੂਰ ਜਾਵਾਂਗੇ।
ਆਪਣੀ ਮਰਜ਼ੀ ਨਾਲ ਵੋਟ ਜ਼ਰੂਰ ਪਾਉਣ ਜਾਓ ਔਰ ਪੜੋਸੀਆਂ ਨੂੰ ਵੀ ਕਹੋਗੇ?
ਬਿਲਕੁਲ ਜੀ, ਬਿਲਕੁਲ।
ਨਵੀਨ ਜੀ, ਸਵੇਰੇ ਉੱਠ ਕੇ ਪੜੋਸੀਆਂ ਨੂੰ?
ਬਿਲਕੁਲ, ਅਸੀਂ ਸਾਰਿਆਂ ਨੂੰ ਅਵੇਅਰ ਵੀ ਕਰਾਂਗੇ ਔਰ ਆਪ ਵੀ ਵੋਟ ਪਾ ਕੇ ਆਵਾਂਗੇ ਔਰ ਆਪਣੀ ਟੀਮਾਂ ਨੂੰ ਵੀ ਸਾਰਿਆਂ ਨੂੰ ਕਵਾਂਗੇ।
ਬਿਲਕੁਲ ਜੀ, ਹੋਰ ਵੀ ਲੋਕ ਖੜੇ ਨੇ। ਪ੍ਰਧਾਨ ਜੀ, ਤੁਸੀਂ ਤਾਂ ਦਿੱਲੀ ਤੋਂ ਆਏ ਹੋ ਤੇ ਮੈਂ ਸਮਝਦਾ ਵੀ ਤੁਹਾਡਾ ਜਿਹੜਾ ਮੈਸੇਜ ਹੈਗਾ ਨਾ ਪੂਰੇ ਹਿੰਦੁਸਤਾਨ 'ਚ ਜਾਊ।
तो बिल्कुल वोट करना चाहिए, अपने मतदान का प्रयोग करें और सही कैंडिडेट को चुनें।
ਬਿਲਕੁਲ ਜੀ, ਵੋਟ ਦਾ ਇਸਤੇਮਾਲ ਜ਼ਰੂਰ ਕਰਾਂਗੇ ਆਪਾਂ ਔਰ ਸਹੀ ਉਮੀਦਵਾਰ ਅ, ਚੁਣਾਂਗੇ। ਹੋਰ ਵੀ ਅ, ਮਗਰ ਮੈਮ ਬੈਠੇ ਨੇ, ਗੱਲ ਕਰਦੇ ਉਹਨਾਂ ਨਾਲ। ਮੈਮ, ਕੀ ਕਹੋਗੇ ਤੁਸੀਂ ਲੋਕਾਂ ਨੂੰ, ਤੁਹਾਡੇ ਪੜੋਸੀਆਂ ਨੂੰ ਕੀ ਕਹੋਗੇ ਤੁਸੀਂ?
ਇਹੀ ਕਹਿਣਾ ਚਾਹਾਂਗੇ ਕਿ ਆਪਦੀ ਵੋਟ ਦਾ ਸਹੀ ਇਸਤੇਮਾਲ ਕਰੋ, ਸੋਚ ਸਮਝ ਕੇ ਵੋਟ ਕਰੋ ਕਿ ਕਿਹੜੇ ਪਰਸਨ ਨੂੰ ਅੱਗੇ ਲੈ ਕੇ ਜਾਣਾ ਜਿਹਦਾ ਅਸੀਂ ਫਾਇਦਾ ਚੱਕ ਸਕੀਏ।
ਬਿਲਕੁਲ ਜੀ, ਆਪਾਂ ਇਹ ਸੋਚਣਾ ਹੈਗਾ ਜਿਹਦਾ ਅਸੀਂ ਫਾਇਦਾ ਅ, ਚੁੱਕ ਸਕੀਏ। ਮੈਮ, ਤੁਸੀਂ ਕੀ ਕਹੋਗੇ ਇਹਦੇ ਬਾਰੇ ਜੀ?
बस मैं यही कहूँगी कि अपनी वोट का सही यूज़ करें और सही उम्मीदवार का चुनाव करें।
ਸੋ ਮੈਂ ਤੁਹਾਡੇ ਸਾਰਿਆਂ ਤੋਂ ਅੱਜ ਇੱਕ ਪ੍ਰੋਮਿਸ ਲੈ ਰਿਹਾ ਹੈਗਾ ਕਿ ਘੱਟੋ ਘੱਟ ਸੀਆਰਓ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈਗਾ ਔਰ ਅੱਜ ਅਸੀਂ ਜਾਗਰੂਕ ਕਰ ਰਹੇ ਹੈਗੇ ਹਾਂ। ਮੈਮ ਕੋਲੀ ਮੈਮ, ਅ, ਤੁਸੀਂ ਤੁਹਾਡੀ ਵੋਟ ਬਣੀ ਹੈ ਨਾ?
ਬਿਲਕੁਲ ਜੀ, ਬਿਲਕੁਲ।
ਵੋਟ ਬਣੀ ਹੈ ਨਾ?
ਹਾਂਜੀ।
ਤੇ ਕੀ ਕਰੋਗੇ ਆਪਕੀ ਫਿਰ ਵੋਟ ਦਾ?
ਮੈਂ ਤੇ ਬਿਲਕੁਲ ਵੋਟ ਨੂੰ we should exercise this right because ਬਹੁਤ ਇੰਪੋਰਟੈਂਟ ਰਾਈਟ ਹੈ ਸਾਡਾ। We should cast vote ਔਰ ਉਸ ਨੂੰ ਚੁਣੋ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਸਾਰਿਆਂ ਦੇ ਹੱਕ ਬਾਰੇ ਉਹ ਗੱਲ ਕਰ ਸਕੇ ਔਰ ਤੁਹਾਡੀ ਜਿਹੜੀ ਵੀ ਪ੍ਰੋਬਲਮ ਹੈ ਉਹਨੂੰ ਸੋਲਵ ਕਰ ਸਕੇ। ਸੋ ਵੋਟ ਉਹਨੂੰ ਪਾਓ ਜਿਹੜਾ ਕਿ ਉਸ ਵੋਟ ਦਾ ਪੂਰੀ ਅੱਛੀ ਤਰੀਕੇ ਦਾ ਨਾਲ ਉਹ ਕਾਬਿਲ ਹੋਏ ਔਰ ਤੁਹਾਡੀ ਸਭ ਦੀ ਹੈਲਪ ਕਰ ਸਕੇ ਐਜ਼ ਸਿਟੀਜ਼ਨਸ।
ਬਿਲਕੁਲ ਜੀ, ਬਿਲਕੁਲ, ਕਾਬਲ ਉਮੀਦਵਾਰ ਅ, ਚੁਣਨਾ। ਮੈਮ, ਤੁਸੀਂ ਵੋਟ ਪਾਉਂਦੇ ਹੋਗੇ ਤੇ ਐਤਕੀ ਕੀ ਅ, ਇਰਾਦਾ ਬਣਾਇਆ?
ਹਾਂਜੀ। ਐਤਕੀ ਅਸੀਂ ਮੈਂ ਤਾਂ ਵੋਟ ਪਾਣੀ ਪਾਣੀ ਆ ਔਰ ਮੈਂ ਸਭ ਨੂੰ ਅਪੀਲ ਕਰੂੰਗੀ, ਜਿਹੜੇ ਘਰ ਬੈਠੇ ਰਹਿੰਦੇ ਆ ਔਰ ਕਹਿੰਦੇ ਆ ਕਿ ਅਸੀਂ ਇੰਜੋਏ ਕਰਾਂਗੇ, ਤੇ ਉਹ ਵੋਟ ਪਾ ਕੇ ਫੇਰ ਇੰਜੋਏ ਕਰਨ।
ਬਿਲਕੁਲ, ਆਪਣੀ ਫੋਟੋ ਵੀ ਤੁਸੀਂ ਪਾਣੀ ਹੈਗੀ ਆ ਮੋਬਾਈਲ।
ਹਾਂਜੀ, ਬਿਲਕੁਲ ਪਾਵਾਂਗੇ ਜੀ, ਬਿਲਕੁਲ।
ਔਰ ਦੇਖੋ, ਮੈਂ ਤੁਹਾਨੂੰ ਇੱਕ ਹੋਰ ਆਪਸ਼ਨ ਦੇ ਰਿਹਾ ਹੈਗਾ ਕਿ ਜਦੋਂ ਤੁਸੀਂ ਵੋਟ ਪਾ ਕੇ ਆਓਗੇ ਤੇ ਆਪਣਾ ਫੋਟੋ ਖਿੱਚ ਕੇ ਮੈਨੂੰ ਸੈਲਫੀ ਭੇਜੋ ਔਰ ਮੈਂ ਤੁਹਾਡੀ ਸੈਲਫੀ ਜਿਹੜੀ ਹੈਗੀ ਆ, ਚੈਨਲ ਦਾ ਨਾਮ ਨਹੀਂ ਦੱਸ ਰਿਹਾ ਕਿਉਂਕਿ ਮੇਰੇ ਕੋਲ ਚੈਨਲ ਹੀ ਬਹੁਤ ਜ਼ਿਆਦਾ ਹੈਗੇ ਆ, ਤੇ ਮੈਂ ਚਲਵਾਵਾਂਗਾ ਜ਼ਰੂਰ। ਹਾਂਜੀ ਮੈਮ, ਤੁਸੀਂ ਕੀ ਕਹੋਗੇ, ਅਪੀਲ ਕਰੋਗੇ?
ਮੈਂ ਵੀ ਸਾਰਿਆਂ ਨੂੰ ਇਹੀ ਅਪੀਲ ਕਰੂੰਗੀ, ਇੱਕ ਤਾਂ ਸਭ ਨੇ ਵੋਟ ਪਾਉਣ ਜਾਣਾ ਹੈ ਔਰ ਸਹੀ ਉਮੀਦਵਾਰ ਨੂੰ, ਜਿਹਦੇ ਨਾਲ ਸਾਡਾ ਪੰਜਾਬ ਤਰੱਕੀ ਕਰ ਸਕੇ, ਉਹਨਾਂ ਨੂੰ ਵੋਟ ਦੇਣੀ ਹੈ। Thank you.
ਸੋ ਮੈਂ ਤੁਹਾਨੂੰ ਸੀਆਰਓ ਦੇ ਸਾਰੇ ਮੈਂਬਰਾਂ ਨੂੰ ਅਪੀਲ ਕਰਾਂਗਾ ਕਿ ਆਪਾਂ ਘੱਟੋ ਘੱਟ ਆਪਣੇ ਆਸ ਪੜੋਸ ਜਾ ਕੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਆਪਣੀ ਜਾਗਰੂਕ ਕਰਨ ਦੀ ਇੱਕ ਇਹੀ ਮੁਹਿੰਮ ਸ਼ੁਰੂ ਕਰੀਏ ਕਿ ਅਸੀਂ ਵੋਟ ਦਾ ਸਹੀ ਇਸਤੇਮਾਲ ਕਰਨਾ ਹੈਗਾ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਭੈ ਦੇ।